ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਪਿਆਰੇ ਦੋਸਤੋ, ਵੀਰੋ, ਭੈਣੋ, ਛੋਟੇ ਵੀਰ, ਵੱਡੇ ਵੀਰ, ਮਾਤਾਵਾਂ ਸਾਡੀਆਂ, ਸਾਡੇ ਵੀ ਬਾਪੂ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਆਪਾਂ ਅੱਜ ਆਪਣਾ ਸਾਰਿਆਂ ਨੂੰ ਹਰ ਕਿਸੇ ਦੀ ਮਦਦ ਕਰਨੀ ਚਾਹੀਦੀ ਹੈ। ਹਰ ਇਨਸਾਨ ਨੂੰ, ਇੱਕ ਇਨਸਾਨ ਨੂੰ ਦੂਸਰੇ ਇਨਸਾਨ ਦੀ ਮਦਦ ਕਰਨੀ ਚਾਹੀਦੀ ਹੈ, ਪਰ ਖਾਸ ਕਰਕੇ ਸਿੱਖਾਂ ਨੂੰ ਸਿੱਖਾਂ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਸਿੱਖ ਹਰੇਕ ਦੀ ਮਦਦ ਕਰਨ ਪਹੁੰਚ ਜਾਂਦੇ ਨੇ ਹਰੇਕ ਜਗ੍ਹਾ, ਹਰੇਕ ਦੇਸ਼, ਹਰ ਸਟੇਟ। ਹੜ੍ਹ ਆਵੇ, ਜੋ ਵੀ ਹੋਵੇ, ਯਾਨੀ ਮਤਲਬ ਕੁਦਰਤੀ ਆਫਤ ਆ ਜਾਵੇ, ਚਾਹੇ, ਸਿੱਖ ਪਹੁੰਚ ਜਾਂਦੇ ਨੇ ਉੱਥੇ। ਪਰ ਸਿੱਖਾਂ ਲਈ ਕੋਈ ਕਿਤੇ ਨਹੀਂ ਪਹੁੰਚਦਾ। ਜੇ ਕੋਈ ਪਹੁੰਚਦਾ ਵਾ ਤਾਂ ਮੈਨੂੰ ਜ਼ਰੂਰ ਦੱਸਿਓ ਉਹ ਬੰਦੇ ਦਾ, ਮੈਂ ਜ਼ਰੂਰ ਧੰਨਵਾਦ ਕਰੂੰਗਾ ਮਿਲ ਕੇ। ਦੂਜੀ ਗੱਲ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਬਸਕ੍ਰਾਈਬ ਕਰਨਾ ਬਿਲਕੁਲ ਫ੍ਰੀ ਹੈ ਜੀ। ਬਹੁਤ ਬਹੁਤ ਆਪ ਜੀ ਦਾ ਧੰਨਵਾਦੀ ਹੋਵਾਂਗਾ। ਲਾਈਕ ਕਮੈਂਟ ਵੀ ਕਰਕੇ ਵੀ ਜ਼ਰੂਰ ਦੱਸਿਓ ਵੀ ਮੈਂ ਕਿੱਦਾਂ ਦੀ ਵੀਡੀਓ ਬਣਾ ਰਿਹਾ ਹਾਂ। ਮੈਂ ਇਹ ਕਹਿ ਰਿਹਾ ਸੀ ਅੱਜ ਵੀ ਕਿ ਵੋਟ ਪਾਉਣ ਨਾਲ ਜਾਂ ਸਰਕਾਰ ਬਦਲਣ ਨਾਲ ਪੰਜਾਬ ਦੇ ਹਾਲਾਤ ਸੁਧਰ ਸਕਦੇ ਆ? ਆਪਾਂ ਨੂੰ ਪਹਿਲਾਂ ਭਗਵੰਤ ਮਾਨ 'ਤੇ ਲੋਕਾਂ ਨੂੰ ਬੜਾ ਮਾਣ ਸੀ, ਇੱਕ ਐਂ ਸੀਗਾ ਵੀ ਚੱਲ ਅਕਾਲੀ ਕਾਂਗਰਸ, ਅਕਾਲੀ ਕਾਂਗਰਸ ਹੋਈ ਜਾਂਦੀ ਆ, ਤੀਸਰਾ ਬੰਦਾ ਆਊਗਾ ਵੀ ਸ਼ਾਇਦ ਕੁਛ ਹੱਲ ਹੋ ਜੂ। ਚੱਲ ਜੇ ਉਹਨਾਂ ਮਾੜਾ ਨਹੀਂ ਤਾਂ ਸਭ ਕੁਛ ਨਾ ਕੁਛ ਤਾਂ ਚੰਗਾ ਕਰੂਗਾ ਹੀ, ਜਿਹੜੇ ਹਿਸਾਬ ਨਾਲ ਗੱਲਾਂ ਕਰਦਾ ਹੁੰਦਾ ਸੀ। ਇਹਦੀਆਂ ਅੱਜ ਤੋਂ 4-5 ਕੁ ਸਾਲ ਪਹਿਲਾਂ ਦੀਆਂ ਵੀਡੀਓ ਦੇਖ ਲਓ ਚੱਕ ਕੇ। ਇਹ ਉਹ ਵੀਡੀਓ ਦੇ ਵਿੱਚ ਜੋ ਗੱਲਾਂ ਕਰਦਾ ਵਾ, ਤੁਹਾਨੂੰ ਅੱਜ ਉਹ ਲੱਗੂਗਾ ਹੀ ਨਹੀਂ ਵੀ ਇਹ ਬੰਦਾ ਉਹ ਵਾ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਉਹ ਬੰਦਾ ਮਤਲਬ ਕਿਵੇਂ ਬਦਲ ਗਿਆ। ਜਿਹੜਾ ਬੰਦਾ ਕਹਿੰਦਾ ਸੀ ਮੈਂ ਤਾਂ ਜੀ ਐਂ ਮਿੰਟੋ ਮਿੰਟੀ ਕਰ ਦੂੰ, ਮੈਂ ਨਸ਼ੇ ਹਟਾ ਦੂੰ, ਮੈਂ ਸਿਸਟਮ ਸੁਧਾਰ ਦੂੰ, ਮੈਂ ਫਲਾਨਾ ਕਰ ਦੂੰ, ਮੈਂ ਜੀ ਗਰੀਬਾਂ ਨੂੰ ਗਰੀਬੀ ਚੱਕ ਦੂੰ, ਮੈਂ ਭਈਏ ਭਜਾ ਦੂੰ, ਮੈਂ ਭਈਆਂ ਨੂੰ ਵਾਧੂ ਆਉਣ ਨਹੀਂ ਦਿੰਦਾ। ਹੁਣ ਜੋ ਜ਼ਮੀਨਾਂ ਧੱਕੇ ਨਾਲ ਖੋਹ ਖੋਹ ਕੇ, ਤਾਂ ਕਿਹਨਾਂ ਨੇ ਆਉਣਾ ਇੱਥੇ? ਪੰਜਾਬੀਆਂ ਨੇ ਵਸਣਾ ਇੱਥੇ? ਕੈਨੇਡਾ ਤੋਂ ਪੰਜਾਬੀ ਆ ਕੇ ਵਸਣਗੇ? ਕੌਣ ਵਸਣਗੇ ਆ ਕੇ? ਕੀ ਉਹ ਜਦੋਂ ਉਹ ਲੋਕ ਵਸ ਗਏ, ਪੰਜਾਬੀਆਂ ਦੀ ਕੀ ਮਤਲਬ ਅਹਿਮੀਅਤ ਹੋਊ? ਉਹ ਚਾਹੁੰਦੇ ਹੀ ਇਹ ਨੇ, ਸਟੇਟ ਚਾਹੁੰਦੀ ਇਹ ਹੈ, ਡੀਪ ਸਟੇਟ, ਵੀ ਪੰਜਾਬੀ ਪੰਜਾਬ ਦੇ ਵਿੱਚ ਘੱਟ ਗਿਣਤੀ ਹੋ ਜਾਣ। ਦੇਸ਼ 'ਚ ਤਾਂ ਘੱਟ ਗਿਣਤੀ ਹੈਗੇ ਹੀ ਆਪਾਂ, ਪੰਜਾਬੀ ਪੰਜਾਬ ਦੇ ਵਿੱਚ ਵੀ ਘੱਟ ਗਿਣਤੀ ਹੋ ਜਾਣ। ਇਹ ਉਹਨਾਂ ਦਾ ਅਸਲੀ ਮੇਰੇ ਹਿਸਾਬ ਮੋਟਿਵ ਆ, ਇਹ ਸੋਚ ਆ ਉਹਨਾਂ ਦੀ।
ਤਾਂ ਹੀ ਤਾਂ ਉਹ ਧੱਕੇ ਨਾਲ ਪੰਜਾਬੀਆਂ ਮਾਈਗ੍ਰੇਸ਼ਨ ਕਰਾ ਰਹੇ ਆ, ਧੱਕੇ ਨਾਲ ਇੱਕ ਲਾਲਚ ਦੇ ਦੇ। ਕਿੱਡੀਆਂ ਐਡਾਂ ਹੁੰਦੀਆਂ ਨੇ, ਕੈਨੇਡਾ 'ਚ ਅਸੀਂ ਤੁਹਾਨੂੰ ਵੀਜ਼ਾ ਦਵਾਵਾਂਗੇ, ਫਲਾਨਾ ਕਰਾਂਗੇ, ਕਿੰਨੀਆਂ ਐਡਾਂ ਤੁਹਾਨੂੰ। ਕਿਸੇ ਹੋਰ ਸਟੇਟ 'ਚ ਇੱਦਾਂ ਐਡ ਨਹੀਂ ਆਉਂਦੀ, ਕਿਸੇ ਹੋਰ ਸਟੇਟ 'ਚ ਲੋਕ ਇੱਦਾਂ ਨਹੀਂ ਜਾਂਦੇ। ਜਾਂਦੇ ਨੇ ਜ਼ਰੂਰ, 5-7 ਸਾਲ, 10 ਸਾਲ ਕੋਈ ਹੋਊ ਜਿਹੜਾ ਸੈਟਲ ਹੋ ਜਾਂਦਾ, ਉਹ ਵਾਪਸ ਨਹੀਂ ਆਉਂਦਾ, ਪਰ ਉਹ ਬਾਕੀ ਵਾਪਸ ਆਉਂਦੇ ਨੇ। ਪਰ ਪੰਜਾਬੀ ਤਾਂ ਜਾਂਦੇ ਹੀ ਇਸ ਲਈ ਨੇ ਵੀ ਅਸੀਂ ਵਾਪਸ ਆਉਣਾ ਹੀ ਨਹੀਂ। ਮੇਰੇ ਕਈ ਫਰੈਂਡ ਨੇ, ਚਲੋ ਸਾਡੇ ਘਰ ਦੇ ਹਾਲਾਤ ਨਹੀਂ ਸੀ ਸਹੀ, ਅਸੀਂ ਰਹਿ ਗਏ ਉਰੇ। ਜਿਵੇਂ ਕੁਲਵੀਰ ਝਿੰਜਰ ਦਾ ਇੱਕ ਗਾਣਾ ਵਾ, ਜਿਨ੍ਹਾਂ ਦੇ ਕੋਲ ਸੀ ਚੰਗੇ ਪੈਸੇ, ਕਹਿੰਦਾ ਉਹ ਪਤਾ ਨਹੀਂ ਉਹ ਬਾਹਰਲੇ ਮੁਲਕਾਂ 'ਚ ਸੈਟਲ ਹੋ ਗਏ ਨੇ, ਪਤਾ ਨਹੀਂ ਉਹ ਹੈਕਣ, ਹੈ ਨਾ, ਕੁਛ ਹੈਗਾ ਨਾ ਗਾਣਾ ਜਿਹਾ ਇੱਦਾਂ, ਜਿਨ੍ਹਾਂ ਦੇ ਬਾਪੂਆਂ ਕੋਲ ਸੀ ਪੈਸੇ, ਉਹ ਬਾਹਰਲੇ ਪਤਾ ਨਹੀਂ ਕੰਮਕਾਰ ਸੈਟਲ ਕਰਕੇ ਬਹਿ ਗਏ ਨੇ। ਜਿੰਨੇ ਮੇਰੇ ਯਾਰ ਜੁਗਾੜੀ ਸੀ, ਉਹ ਬਾਹਰਲੇ ਮੁਲਕੀਂ ਵੜ ਗਏ ਨੇ। ਜਿਨ੍ਹਾਂ ਦੇ ਬਾਪੂਆਂ ਕੋਲ ਸੀ ਪੈਸੇ, ਉਹ ਕੰਮਕਾਰ ਸੈੱਟ ਕਰ ਗਏ ਨੇ। ਉਹ ਗਾਣਾ ਮੇਰੇ ਵਰਗਿਆਂ 'ਤੇ ਢੁਕਦਾ। ਬਹੁਤ ਵਧੀਆ ਗਾਣਾ ਲਿਖਿਆ, ਬਹੁਤ ਸੋਹਣਾ ਗਾਣਾ ਲਿਖਿਆ, ਸੇਮ ਟੂ ਸੇਮ ਢੁਕਦੀ ਹਾਲਾਤ ਵਿੱਚ। ਉਹਨੇ ਲਿਖਿਆ ਵੀ ਪੁੱਤ ਜੱਟ ਦੇ ਬੇਰੁਜ਼ਗਾਰ ਨੂੰ ਰਾਖਵਾਂ ਕੋਟਾ ਮਾਰ ਗਿਆ। ਮੈਂ ਇਕੱਲੇ ਜੱਟ ਦੀ ਗੱਲ ਨਹੀਂ ਕਰੂੰ ਇੱਥੇ, ਮੈਂ ਜਨਰਲ ਦੀ ਗੱਲ ਕਰੂੰ। ਜਨਰਲ ਦੇ ਵਿੱਚ ਕੀ ਸੋਚ ਕੇ ਜੱਟਾਂ ਨੂੰ ਪਾਇਆ ਗਿਆ ਵੀ, ਕੀ ਸੋਚ ਕੇ ਤਰਖਾਣਾਂ ਨੂੰ ਪਾਇਆ ਗਿਆ, ਕੀ ਸੋਚ ਕੇ ਖੱਤਰੀਆਂ ਨੂੰ ਪਾਇਆ ਗਿਆ। ਹੋਰ ਵੀ ਬਹੁਤ ਨੇ ਜਾਤਾਂ ਜਿਹੜੀਆਂ ਕਿ ਇਹਦੇ ਵਿੱਚ ਆਉਂਦੀਆਂ ਨੇ। ਸਾਰੇ ਜੱਟ ਅਮੀਰ ਨਹੀਂ, ਸਾਰੇ ਤਰਖਾਣ ਅਮੀਰ ਨਹੀਂ, ਪਰ ਇਹਦਾ ਕੀ ਮਤਲਬ ਆ ਯਾਰ ਵੀ ਨੌਕਰੀ ਨਹੀਂ ਮਿਲਦੀ, ਇਹ ਗੱਲ ਸਹੀ ਆ। ਜੇ ਤੁਹਾਡੇ ਕੋਲ ਪੈਸੇ ਨੇ, ਜੇ ਫਿਰ ਜਿਹਦੇ ਕੋਲ ਪੈਸੇ ਹੀ ਆ, ਉਹ ਫਿਰ ਨੌਕਰੀ ਮਗਰ ਥੋੜ੍ਹੀ ਭੱਜਦਾ, ਉਹ ਤਾਂ ਬਾਹਰ ਨੂੰ ਭੱਜੇ ਜਾਂਦਾ ਅਗਲਾ। ਹੁਣ ਜੇ ਸੁਧਾਰ ਹੋਣਾ ਵਾ ਤਾਂ ਰਸੂਖਦਾਰ ਬੰਦੇ ਹੀ ਸੁਧਾਰ ਸਿਸਟਮ ਦਾ ਕਰਦੇ ਹੁੰਦੇ ਨੇ। ਜਦ ਰਸੂਖਦਾਰ ਤਾਂ ਰਹਿਣੇ ਹੀ ਨਹੀਂ ਚਾਹੁੰਦੇ ਪੰਜਾਬ 'ਚ, ਤਾਂ ਸੁਧਾਰ ਕਿੱਥੋਂ ਹੋਊ? ਲੋਕਤੰਤਰ ਤਾਂ ਹੀ ਸੁਧਰੂਗਾ ਨਾ, ਉਹੀ ਬੰਦੇ ਇਹ ਕਹਿਣਗੇ ਨਾ ਵੀ ਇਹ ਬੰਦਾ ਸਹੀ ਨਹੀਂ, ਆਪਾਂ ਨੂੰ ਆਹ ਬੰਦਾ, ਗਰੀਬ ਬੰਦਾ ਤਾਂ ਹੁਣ ਮੇਰੇ ਵਰਗਾ ਉੱਠ ਕੇ ਕਹਿ ਨਹੀਂ ਸਕਦਾ ਕੋਈ। ਜੇ ਕਹੂਗਾ ਵੀ ਤਾਂ ਕਿਸੇ ਨੇ ਸੁਣਨੀ ਨਹੀਂ। ਅੱਜ ਕੱਲ੍ਹ ਕਿਸੇ ਕੋਲ ਟਾਈਮ ਹੀ ਨਹੀਂ ਹੈਗਾ ਇੰਨਾ ਭਾਈ ਵੀ ਕੋਈ ਕਿਸੇ ਦੀ ਗੱਲ ਸੁਣ ਲਵੇ। ਤੁਸੀਂ ਹਾ ਹਾ ਹੀ ਹੀ ਵਾਲੀਆਂ ਵੀਡੀਓ ਪਾ ਲਓ, ਨੱਚਣ ਟੱਪਣ ਵਾਲੀਆਂ ਵੀਡੀਓ ਪਾ ਲਓ, ਬਲੌਗ ਸ਼ਲੌਗ ਪਾ ਲਓ, ਮੈਂ ਰੋਟੀ ਖਾਂਦਾ, ਮੈਂ ਅਗਲਾ, ਮੈਂ ਕੱਪੜੇ ਪਾ, ਇਹੋ ਜਿਹੀਆਂ ਫੁੱਦੂ ਗੱਲਾਂ ਦੇਖਣ ਨੂੰ ਤਾਂ ਬਹੁਤ ਟਾਈਮ ਆ ਸਾਡੇ ਕੋਲੇ। ਪਰ ਜੇ ਕੋਈ ਚੱਜ ਦੀ ਗੱਲ, ਅਕਲ ਦੀ ਗੱਲ ਦੱਸਦਾ ਨਾ ਸਾਨੂੰ, ਤਾਂ ਸਾਡੇ ਕਿਸੇ ਕੋਲੇ ਕੋਈ ਟਾਈਮ ਨਹੀਂ, ਅਸੀਂ ਜਦੀ ਵੀਡੀਓ ਸਕਿਪ ਕਰ ਦਿੰਦੇ ਹਾਂ।
ਬਹੁਤ ਮੇਰੀ ਵੀਡੀਓ ਵੀ ਸਕਿਪ ਕਰ ਦਿੰਦੇ ਨੇ, ਹੁਣ ਵੀ ਕਰ ਦੇਣਗੇ, ਕਿਉਂਕਿ ਉਹਨਾਂ ਨੂੰ ਬੋਰਿੰਗ ਲੱਗਦੀਆਂ ਹੋਣੀਆਂ ਨੇ ਇਹ ਗੱਲਾਂ। ਜਿਹਦੇ ਨਾਲ ਵਾਪਰਦੀ ਆ, ਕਹਿੰਦੇ ਨੇ ਹੁੰਦੇ, ਜਿਸ ਤਨ ਨੂੰ ਲੱਗਦੀ ਹੈ ਉਹ ਤਨ ਨੂੰ ਜਾਣੇ, ਕੌਣ ਜਾਣੇ ਪੀੜ ਪਰਾਈ। ਪਰ ਇਹ ਇੱਦਾਂ ਹੱਲ ਕਦੋਂ ਹੋਊ ਯਾਰ? ਗਰੀਬੀ 80% ਲੋਕ ਗਰੀਬ ਨੇ ਪੰਜਾਬ ਸੇ ਪੂਰੇ ਦੇਸ਼ ਦੇ ਵਿੱਚ। ਜਦੋਂ ਜਿੰਨਾ ਚਿਰ ਗਰੀਬੀ ਨਹੀਂ ਦੂਰ ਹੁੰਦੀ, ਗਰੀਬਾਂ ਦੇ ਹਾਲਾਤ ਨਹੀਂ ਸੁਧਰਦੇ, ਦੇਸ਼ ਕਾਮਯਾਬ ਨਹੀਂ ਹੋ ਸਕਦਾ ਕਦੇ। ਹੁਣ ਜੇ ਮੰਨ ਲਾ ਵੀ ਇੱਕ ਜਗ੍ਹਾ 'ਤੇ 100 ਜਾਣੇ ਰਹਿੰਦੇ ਨੇ, ਜੇ 20 ਜਾਣੇ ਉਹਨਾਂ ਦੇ ਵਿੱਚੋਂ ਬਈ ਸਹੀ ਨੇ, ਪੂਰੇ ਸੈਟਲ ਨੇ, ਜਾਂ ਆਪਾਂ ਕਹਿ ਲਈਏ ਵੀ ਪੂਰੇ ਸਹੀ ਫਿੱਟ ਨੇ, ਉਹਨਾਂ ਦਾ ਹਰ ਚੀਜ਼ ਸਹੀ ਆ ਬਾਈ, ਉਹ ਪੂਰੇ ਇਲਾਕੇ ਨੂੰ ਥੋੜ੍ਹੀ ਸਹੀ ਕਰ ਸਕਦੇ ਨੇ ਯਾਰ। 80 ਬੰਦੇ ਤਾਂ ਕਿਉਂਕਿ ਹੈ ਹੀ ਨਹੀਂ ਨਾ ਉਹੋ ਜਿਹੇ ਹਾਲਾਤਾਂ 'ਚ, ਨਾ ਉਹ ਚੀਜ਼ਾਂ ਖਰੀਦ ਸਕਦੇ ਨੇ ਐਸ਼ੋ ਆਰਾਮ ਦੀਆਂ, ਨਾ ਵਿੱਚ। ਔਰ ਕਈਆਂ ਕੋਲ ਤਾਂ ਕੂਲਰ ਲੈਣ ਦੀ ਵੀ ਵਿਚਾਰਿਆਂ ਦੀ ਹਿੰਮਤ ਔਕਾਤ ਨਹੀਂ, ਜਾਂ ਕਹਿ ਲਓ AC ਕਿੱਥੋਂ ਲਊ ਅਗਲਾ, ਹੈ ਨਾ? ਜਨਾਨੀਆਂ ਵਿਚਾਰੀਆਂ ਕਈ ਇਹੋ ਜਿਹੀਆਂ ਬਿਮਾਰ ਰਹਿੰਦੀਆਂ ਨੇ ਘਰਾਂ 'ਚ ਗਰੀਬਾਂ ਦੀਆਂ, ਅਤੇ ਮਸ਼ੀਨ ਕੱਪੜੇ ਧੋਣ ਵਾਲੀ ਕਿੱਥੋਂ ਲਊ ਕੋਈ? ਤਾਂ ਹੀ ਲਊ ਨਾ ਉਹ ਕੱਪੜੇ ਧੋਣ ਦੀ ਮਸ਼ੀਨ ਵੀ ਜੇ ਮਤਲਬ ਪੈਸੇ ਹੋਣਗੇ ਉਹਦੇ ਕੋਲ। ਪੈਸੇ ਹੁੰਦੇ ਤਾਂ ਉਹ ਆਪਦਾ ਇਲਾਜ ਨਾ ਕਰਾ ਲੂ। ਕਈ ਗਰੀਬ ਬੰਦੇ ਬਿਨਾਂ ਇਲਾਜ ਕਰਕੇ ਹੀ ਮਰ ਜਾਂਦੇ ਨੇ। 100 'ਚੋਂ 90% ਗਰੀਬ ਬੰਦੇ ਬਿਨਾਂ ਇਲਾਜ ਤੋਂ ਮਰਦੇ ਨੇ। ਖਾਸ ਕਰਕੇ ਗਰੀਬ ਬੰਦਾ ਹੋਸਪਿਟਲ ਦੇ ਵਿੱਚ ਪਹੁੰਚਦਾ ਹੀ ਉਦੋਂ, ਉਨਾ ਚਿਰ ਉਹ ਹੋਸਪਿਟਲ 'ਚ ਨਹੀਂ ਪਹੁੰਚਦਾ ਜਿੰਨਾ ਚਿਰ ਉਹ ਮਰਨ ਕਿਨਾਰੇ ਤੱਕ ਨਹੀਂ ਜਾਂਦਾ। ਇਹ ਸੱਚਾਈ ਆ, ਸਮਾਜ ਦੀ ਸੱਚਾਈ ਆ ਇਹ। ਜਿਹੜੇ ਸਮਾਜ ਦੇ ਵਿੱਚ ਆਪਾਂ ਰਹਿੰਦੇ ਹਾਂ, ਜਿਹਨੂੰ ਆਪਾਂ ਕਹਿੰਦੇ ਹਾਂ ਮਹਾਨ ਸਾਡਾ ਦੇਸ਼, ਮਹਾਨ ਸੰਸਕ੍ਰਿਤੀ, ਮਹਾਨ ਫਲਾਨੇ ਢਿਮਕੇ, ਮਹਾਨ ਹੈ, ਉੱਥੇ ਲੋਕ ਬਿਨਾਂ ਇਲਾਜ ਤੋਂ ਮਰਦੇ ਨੇ। 80% ਲੋਕ ਭੁੱਖੇ ਸੌਂਦੇ ਨੇ, 60% ਤਾਂ ਪੱਕਾ ਹੀ ਸੌਂਦੇ ਨੇ ਨਾ। ਉਹ 80% ਗਰੀਬ ਉਹ ਨੇ ਜਿਹੜੇ ਮਤਲਬ ਕਿ ਇੱਕ ਟਾਈਮ ਦੀ ਰੋਟੀ ਜਿਨ੍ਹਾਂ ਨੂੰ ਨਹੀਂ ਨਸੀਬ ਹੁੰਦੀ, ਦੋ ਟਾਈਮ ਖਾ ਲੈਂਦੇ ਹੋਣੇ। ਉਹ ਦੇਸ਼ 'ਚ ਰਹਿੰਦੇ ਹਾਂ ਆਪਾਂ। ਇਹ ਦੇਸ਼ ਦੀ ਸੱਚਾਈ ਇੱਕ ਗਰੀਬ ਅਮੀਰ ਬੰਦਾ ਕਦੇ ਸਮਝ ਨਹੀਂ ਸਕਦਾ ਇਹ ਚੀਜ਼ਾਂ ਨੂੰ। ਜਿਹੜਾ ਅਮੀਰ ਬੰਦਾ ਆਪਣੇ ਵੀ ਐਸ਼ੋ ਆਰਾਮ 'ਚ ਪਲਦਾ ਵਾ, ਉਹਨੂੰ ਕੀ ਪਤਾ ਗਰੀਬੀ ਦਾ। ਉਹੀ ਮੰਤਰੀ ਸ਼ੰਤਰੀ ਬਣਦੇ ਨੇ ਫਿਰ। ਜਿਹੜੇ ਬੰਦੇ ਨੂੰ ਬੇਰੁਜ਼ਗਾਰੀ, ਗਰੀਬੀ ਗਰੂਬੀ ਦਾ ਕੁਛ ਪਤਾ ਹੀ ਨਹੀਂ, ਉਹ ਕਿੱਥੋਂ ਹੱਲ ਕਰ ਦੂ ਯਾਰ ਇਹ ਚੀਜ਼ਾਂ ਦੇ, ਕਿਉਂਕਿ ਉਹਨੂੰ ਪਤਾ ਹੀ ਨਹੀਂ ਇਹ ਚੀਜ਼ਾਂ ਦਾ।
ਵੋਟਾਂ ਨਾਲ ਕੋਈ ਹੱਲ ਨਹੀਂ, ਪਾਰਟੀ ਨੇ ਆਪਣਾ ਕੋਈ ਹੱਲ ਨਹੀਂ ਕਰਨਾ, ਸਿਸਟਮ ਹੀ ਇਹ ਇੱਦਾਂ ਦਾ। ਸਮਝ ਲਓ, ਜਿਹੜਾ ਬੰਦਾ ਇਹ ਸਮਝ ਜੂਗਾ ਨਾ, ਜਿੰਨੀ ਛੇਤੀ ਆਪਾਂ ਇਹ ਸਮਝਾਂਗੇ, ਸਿਸਟਮ ਨੂੰ ਸਮਝਣਾ ਬਹੁਤ ਜ਼ਰੂਰੀ ਆ। ਸਿਸਟਮ ਆ ਇਹ ਇੱਕ ਬਣਿਆ ਹੋਇਆ ਜਾਲ ਆ ਮੱਕੜੀ ਦਾ, ਜਿਹਦੇ ਵਿੱਚ ਕੋਈ ਵੀ ਵੱਡਾ ਤੋਂ ਵੱਡਾ ਇਮਾਨਦਾਰ ਹੋਵੇ, ਉਹ ਵੀ ਆਪਦੀ ਇਮਾਨਦਾਰੀ ਗਵਾ ਜਾਂ ਇਮਾਨਦਾਰ ਰਹੂਗਾ, ਪਰ ਉਹ ਕੁਛ ਕਰ ਨਹੀਂ ਸਕਦਾ, ਉਹਦੇ ਹੱਥ ਪੈਰ ਬੰਨੇ ਜਾਣੇ ਆ ਸਾਰੇ। ਪਰਿਵਾਰ ਦੀ ਚਿੰਤਾ, ਅਗਲੇ ਨੇ ਪਰਿਵਾਰ ਦੇ ਉੱਤੇ ਰਿਵਾਲਵਰ ਰੱਖ ਦੇਣਾ ਸਿਰ 'ਤੇ ਜਾ ਕੇ ਬੱਚਿਆਂ ਦੇ ਵੀ ਹਾਂ ਬਈ, ਮਜਬੂਰ ਹੋ ਕੇ ਕਰਨਾ ਪੈਣਾ ਕੰਮ। ਕਿੱਥੇ ਕਿੱਥੇ ਆਪਾਂ ਕੀ ਕੀ ਕਰ ਲਾਂਗੇ ਯਾਰ, ਬਹੁਤ ਕੁਛ ਪਰਦੇ ਦੇ ਪਿੱਛੇ ਵਾਲੀਆਂ ਗੱਲਾਂ ਨੇ ਜਿਹੜੀਆਂ ਆਮ ਬੰਦੇ ਨੂੰ ਤਾਂ ਉਹ ਪਤਾ ਹੀ ਨਹੀਂ। ਲੋਕ ਕਹਿੰਦੇ ਵੀ ਨਹੀਂ ਨਹੀਂ, ਇੱਦਾਂ ਨਹੀਂ ਹੋਇਆ, ਪਰ ਕਈ ਤਾਂ ਬੁੱਝ ਇਹੋ ਜਿਹੇ ਦਿਮਾਗ ਦੇ ਨੇ ਨਾ, ਉਹਨਾਂ ਨੂੰ ਸੱਚਾਈ ਵੀ ਦੱਸ ਦਿਓ ਤਾਂ ਵੀ ਕਹਿਣਗੇ ਨਹੀਂ ਨਹੀਂ, ਤਾਂ ਨਹੀਂ ਹੋਇਆ। ਜਿਵੇਂ ਹੁਣ ਕਈ ਸਿੱਖ ਪੱਗਾਂ 'ਚ ਸਿਰ ਵਿਛਾਈ ਫਿਰਦੇ ਨੇ, ਉਹ ਐਂ ਕਹਿੰਦੇ ਨੇ ਨਹੀਂ ਨਹੀਂ, ਸਿੱਖ ਬੜੇ ਆਜ਼ਾਦ ਨੇ ਉਰੇ। ਕਿਹੜੇ ਪੱਖੋਂ ਆਜ਼ਾਦ ਨੇ, ਮੈਨੂੰ ਇਹ ਦੱਸੋ। ਤੀਏ ਦਿਨ ਬੱਚਿਆਂ ਦੀਆਂ ਕੰਪਲੇਂਟਾਂ ਆਉਂਦੀਆਂ ਵੀ ਕਦੇ ਕੜਾ ਲਹਾਤਾ, ਕਿਤੇ ਗਾਤਰਾ ਲਹਾਤਾ। ਵੋਟਾਂ ਨਾਲ ਕੋਈ ਹੱਲ ਨਹੀਂ ਹੋਣਾ ਵੀਰੇ, ਸੋਚਣਾ ਪੈਣਾ ਆਪਾਂ ਨੂੰ ਵੀ ਹੱਲ ਕਿੱਥੋਂ ਕਿਵੇਂ ਹੋਊ। ਪਾਰਟੀ ਬਦਲਣਾ ਕੋਈ ਹੱਲ ਨਹੀਂ ਹੋਣਾ, ਲੀਡਰ ਬਦਲਣਾ ਕੋਈ ਹੱਲ ਨਹੀਂ ਹੋਣਾ। ਸਿਸਟਮ ਥੋੜ੍ਹੇ ਸੁਧਾਰਨੇ ਪੈਣੇ, ਦੁਬਾਰਾ ਸੋਚਣਾ ਪੈਣਾ ਸਾਰੇ ਕਾਸੇ ਨੂੰ। ਸ਼ੁਰੂ ਤੋਂ ਸ਼ੁਰੂ ਕਰਾਂਗੇ, ਸ਼ੁਰੂ ਕਰ। ਬਾਕੀ ਗਲਤੀ ਹੋ ਗਈ, ਭੁੱਲ ਚੁੱਕ ਹੋਈ, ਮਾਫ਼ ਕਰਿਓ। ਧੰਨਵਾਦ।